ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ, ਕਰੀਅਰ ਕ੍ਰੀਏਟਰ ਸੱਤ ਫੇਸ Mohali ਤੋਂ। ਅੱਜ ਅਰਸ਼ਦੀਪ ਦਾ ਵੀਜ਼ਾ ਆਇਆ ਜੀ। ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਜੀ ਤੁਹਾਨੂੰ। ਅੱਜ ਇਹਨਾਂ ਦੀ ਪ੍ਰੋਫਾਈਲ ਥੋੜੀ ਜਿਹੀ ਕੰਪਲਿਕੇਟਡ ਹੈ, ਤਾਂ ਆਫਟਰ ਪੰਜ ਰਿਫਿਊਜ਼ਲਸ ਤੋਂ ਬਾਅਦ ਅੱਜ ਇਹਨਾਂ ਦਾ ਵੀਜ਼ਾ ਰਿਸੀਵ ਹੋਇਆ ਆਪਣੇ ਕੋਲੇ। ਤਾਂ ਰਿਫਿਊਜ਼ਲਸ ਤੁਹਾਡੇ ਸਾਹਮਣੇ ਨੇ, ਚਾਰ ਰਿਫਿਊਜ਼ਲਸ ਕੈਨੇਡਾ ਦੀਆਂ ਨੇ ਜੀ, ਪੰਜਵੀਂ ਰਿਫਿਊਜ਼ਲ ਆਸਟ੍ਰੇਲੀਆ ਦੀ ਹੈ ਇਹਨਾਂ ਦੀ। ਤਾਂ ਆਫਟਰ ਪੰਜ ਰਿਫਿਊਜ਼ਲਸ ਤੋਂ ਬਾਅਦ ਅੱਜ ਅਰਸ਼ਦੀਪ ਦਾ ਵੀਜ਼ਾ ਆਇਆ। ਆਓ ਆਪਾਂ ਅਰਸ਼ਦੀਪ ਤੋਂ ਹੀ ਪੁੱਛਦੇ ਹਾਂ, ਇਹਨਾਂ ਦਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਕਰੀਅਰ ਕ੍ਰੀਏਟਰ ਨਾਲ?
ਮੈਮ, ਕਰੀਅਰ ਕ੍ਰੀਏਟਰ ਨਾਲ ਮੇਰਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਮੈਂ ਵਿਦਇਨ ਵਨ ਮੰਥ ਦੇ ਵਿੱਚ ਆਪਣਾ ਵੀਜ਼ਾ ਰਿਸੀਵ ਕੀਤਾ ਅਤੇ ਪਹਿਲਾਂ ਜਿੱਥੋਂ ਮੈਂ ਅਪਲਾਈ ਕੀਤਾ ਸੀਗਾ, ਉਹਨਾਂ ਨੇ ਮੇਰੀ ਮਾਸਟਰ ਡਿਗਰੀ ਤੋਂ ਬਾਅਦ ਮੈਨੂੰ ਗ੍ਰੈਜੂਏਟ ਲੈਵਲ ਦਾ ਕੋਰਸ ਦਿੱਤਾ ਸੀਗਾ, ਜਿਹਦੇ ਕਰਕੇ ਮੈਨੂੰ ਵਾਰ-ਵਾਰ ਰਿਫਿਊਜ਼ਲਾਂ ਦਾ ਸਾਹਮਣਾ ਕਰਨਾ ਪਿਆ ਅਤੇ ਇੱਥੇ ਆ ਕੇ ਮੈਂ ਆਪਣਾ ਕੋਰਸ ਰੈਲੇਵੈਂਸੀ ਹੈ ਜਿਹੜੀ ਠੀਕ ਢੰਗ ਨਾਲ ਯੂਜ਼ ਕੀਤੀ ਆ ਅਤੇ ਅੱਜ ਮੈਂ ਆਪਣਾ ਵੀਜ਼ਾ ਰਿਸੀਵ ਕੀਤਾ।
ਡੈਫੀਨੇਟਲੀ ਜੀ, ਜਿੱਦਾਂ ਅਰਸ਼ ਨੇ ਦੱਸਿਆ ਹੈ, ਤੁਸੀਂ ਕਦੇ ਵੀ ਕਿਸੇ ਗਲਤ ਏਜੰਟ ਦੇ ਕੋਲ ਆਪਣੀ ਫਾਈਲ ਨਾ ਦਿਓ, ਕਿਸੇ ਵੀ ਗਲਤ ਬੰਦੇ ਕੋਲ ਨਾ ਫਸੋ, ਸੋ that ਤੁਹਾਡਾ ਪ੍ਰੋਫਾਈਲ ਖਰਾਬ ਨਾ ਹੋਵੇ। ਆਲਰੇਡੀ ਅਰਸ਼ਦੀਪ ਇੰਨਾ ਪ੍ਰੋਫਾਈਲ ਖਰਾਬ ਕਰਨ ਤੋਂ ਬਾਅਦ ਅੱਜ ਇਹਨਾਂ ਦਾ ਵੀਜ਼ਾ ਡੈਫੀਨੇਟਲੀ ਆਇਆ। ਤਾਂ ਪ੍ਰੈਜੈਂਟੇਸ਼ਨ ਆਫ ਫਾਈਲ ਬਹੁਤ ਮੈਟਰ ਕਰਦੀ ਹੈ, ਆਪਣੀ ਕੋਰਸ ਰੈਲੇਵੈਂਸੀ ਬਹੁਤ ਮੈਟਰ ਕਰਦੀ ਹੈ ਜੀ, ਤੁਸੀਂ ਕੋਰਸ ਕਿੱਦਾਂ ਦਾ ਲੈ ਕੇ ਆ ਰਹੇ ਹੋ। ਤੁਹਾਨੂੰ ਪੰਜ ਰਿਫਿਊਜ਼ ਤੋਂ ਬਾਅਦ ਕਿਹਨਾਂ ਨੇ ਰੈਕਮੈਂਡ ਕੀਤਾ ਇੱਥੇ ਕਰੀਅਰ ਕ੍ਰੀਏਟਰ ਆਉਣ ਵਿੱਚ, ਮੈਨੂੰ ਦੱਸੋ ਥੋੜਾ ਜਿਹਾ?
ਮੈਮ, ਮੈਨੂੰ ਮੇਰੇ ਕਜ਼ਨ ਨੇ ਰੈਕਮੈਂਡਡ ਕੀਤਾ ਸੀਗਾ ਅਤੇ ਮੈਂ ਉਰੇ ਆ ਕੇ ਤਰੁਣ ਸਰ ਨਾਲ ਮਿਲੀ ਅਤੇ ਮੈਨੂੰ ਤਰੁਣ ਸਰ ਅਤੇ ਬਾਕੀ ਦੇ ਸਟਾਫ ਨੇ ਬਹੁਤ ਵਧੀਆ ਗਾਈਡ ਕੀਤਾ, ਜਿਹਦੇ ਕਰਕੇ ਮੈਂ ਆਪਣਾ ਅੱਜ ਵੀਜ਼ਾ ਰਿਸੀਵ ਕੀਤਾ। ਮੇਰੇ ਸਿਕਸ ਕਜ਼ਨਸ ਦੇ ਇੱਥੋਂ ਵੀਜ਼ਾ ਆਏ ਸੀਗੇ, ਉਹ ਤੋਂ ਬਾਅਦ ਮੈਂ ਇੱਥੇ ਆਈ।
ਓਕੇ ਜੀ, ਆਲਰੇਡੀ ਇਹਨਾਂ ਦੇ ਘਰ ਦੇ ਵਿੱਚੋਂ ਛੇ ਫਾਈਲਾਂ ਆਪਣੇ ਕੋਲ ਲੱਗ ਚੁੱਕੀ ਨੇ, ਛੇ ਵੀਜ਼ਾ ਲੈ ਚੁੱਕੇ ਨੇ, ਸੱਤਵੇਂ ਅੱਜ ਅਰਸ਼ ਜਾ ਰਹੇ ਨੇ। ਤਾਂ ਡੈਫੀਨਿਟਲੀ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।